ਕਣਕ ਦਾ ਰੇਟ ਦਸ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਤੇ ਉਹ ਵੀ ਪੰਜਾਬ ਦੇ ਵਿੱਚ। ਜੀ ਹਾਂ, ਬਸ ਫਰਕ ਸਿਰਫ ਇੰਨਾ ਹੈ ਕਿ ਉਸ ਨੂੰ Amazon ਵੇਚ ਰਿਹਾ ਹੈ, ਇਸ ਨੂੰ Flipkart ਵੇਚ ਰਿਹਾ ਤੇ ਇਹ ਉਹੀ ਕਣਕ ਹੈ ਜੋ ਕਿਸਾਨਾਂ ਤੋਂ ਪੰਜਾਬ ਦੇ ਵਿੱਚ ਸਿਰਫ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ, ਭਾਵ ਚੌਵੀ ਰੁਪਏ ਪੱਚੀ ਪੈਸੇ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਲਈ ਗਈ ਤੇ ਅੱਜ ਉਹੀ ਕਣਕ Amazon, Flipkart ਵਰਗੀਆਂ ਕੰਪਨੀਆਂ ਸੌ ਤੋਂ ਦੋ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੇਚ ਰਹੀਆਂ ਨੇ। ਹੁਣ ਇਹ ਨਹੀਂ ਸਮਝ ਆਉਂਦੀ ਕਿ ਕਣਕ ਨੂੰ ਉਗਾਉਣ ਵਾਲਾ ਕਿਸਾਨ, ਛੇ ਮਹੀਨੇ ਪਾਲਣ ਵਾਲਾ ਕਿਸਾਨ, ਉਸ ਦੀ ਸਾਂਭ ਸੰਭਾਲ ਕਰਨ ਵਾਲਾ ਕਿਸਾਨ ਤੇ ਉਸ ਨੂੰ ਸਹੀ ਸਲਾਮਤ ਮੰਡੀ ਤੱਕ ਪਹੁੰਚਾਉਣ ਵਾਲਾ ਵੀ ਕਿਸਾਨ, ਤੇ ਉਸ ਨੂੰ ਮੁੱਲ ਕਿੰਨਾ ਮਿਲਿਆ? ਸਿਰਫ ਚੌਵੀ ਰੁਪਏ ਪੱਚੀ ਪੈਸੇ ਪ੍ਰਤੀ ਕਿਲੋ। ਤੇ ਜਦ ਇਹੀ ਕਣਕ ਇਹਨਾਂ ਕਿਸਾਨਾਂ ਤੋਂ ਵੱਡੇ ਘਰਾਣਿਆਂ ਕੋਲ ਪਹੁੰਚੀ ਤਾਂ ਉਹਨਾਂ ਨੇ ਸਿਰਫ ਤੇ ਸਿਰਫ ਇਸ ਕਣਕ ਨੂੰ ਆਪਣੇ ਬ੍ਰਾਂਡ ਹੇਠ ਪੈਕਟਾਂ ਦੇ ਵਿੱਚ ਬੰਦ ਕੀਤਾ ਤੇ ਫਿਰ ਮਾਰਕੀਟ ਦੇ ਵਿੱਚ ਉਤਾਰਿਆ, ਤਾਂ ਫਿਰ ਪੈਕਟਾਂ ਦੇ ਵਿੱਚ ਬੰਦ ਹੋ ਕੇ ਇਹ ਚੌਵੀ ਰੁਪਏ ਪੱਚੀ ਪੈਸੇ ਪ੍ਰਤੀ ਕਿਲੋ ਵਾਲੀ ਕਣਕ ਕਿਵੇਂ ਸੌ ਤੋਂ ਦੋ ਸੌ ਰੁਪਏ ਪ੍ਰਤੀ ਕਿਲੋ ਵਾਲੀ ਬਣ ਗਈ, ਇਹ ਗੱਲ ਸਮਝ ਨਹੀਂ ਆਈ। ਹੁਣ ਜਾਂ ਤਾਂ ਇਹ ਮੰਨੀਏ ਕਿ ਇਹਨਾਂ ਵੱਡੇ ਘਰਾਣਿਆਂ ਨੇ ਕਣਕ ਤੇ ਕੋਈ ਸੋਨੇ ਦੀ ਪਰਤ ਚਾੜ੍ਹ ਦਿੱਤੀ ਜਾਂ ਫਿਰ ਕੋਈ ਚਾਂਦੀ ਦੀ ਪਰਤ ਚਾੜ੍ਹ ਦਿੱਤੀ, ਤੇ ਜਾਂ ਫਿਰ ਇਹ ਮੰਨੀਏ ਕਿ ਭਾਈ ਕਣਕ ਨੂੰ ਉਗਾਉਣ ਤੋਂ ਲੈ ਕੇ ਵੱਢਣ ਤੱਕ ਸਾਂਭ ਸੰਭਾਲ ਦਾ ਪੂਰਾ ਖਰਚਾ ਓਨਾ ਨਹੀਂ ਆਉਂਦਾ ਜਿੰਨਾ ਸਿਰਫ ਲਿਫਾਫਿਆਂ ਦੇ ਵਿੱਚ ਪੈਕ ਕਰਨ ਦਾ ਆਉਂਦਾ ਹੈ। ਆਖਿਰ ਇਹਨਾਂ ਦੇ ਵਿੱਚੋਂ ਕੋਈ ਨਾ ਕੋਈ ਗੱਲ ਤਾਂ ਜ਼ਰੂਰ ਹੈ ਜਿਹੜੀ ਕਣਕ ਦੇ ਮੁੱਲ ਨੂੰ ਇੰਨਾ ਉਛਾਲ ਦਿੰਦੀ ਹੈ। ਪਰ ਇੱਥੇ ਇੱਕ ਗੱਲ ਹੋਰ ਵਿਚਾਰਨਯੋਗ ਏ, ਉਹ ਇਹ ਕਿ ਜੋ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਕਣਕ ਦਾ ਰੇਟ ਏ, ਉਹ ਸਰਕਾਰ ਦੇ ਵੱਲੋਂ ਤੈਅ ਕੀਤਾ ਹੋਇਆ ਏ, ਭਾਵ ਉਹ ਕਿਸੇ ਕਿਸਾਨ ਦਾ ਆਪਣਾ ਰੇਟ ਨਹੀਂ। ਤੇ ਜੋ ਰੇਟ ਇਹ ਤੁਹਾਨੂੰ Amazon ਜਾਂ Flipkart ਤੇ ਦਿਖਾਈ ਦੇ ਰਿਹਾ ਏ, ਇਹ ਕਿਸੇ ਸਰਕਾਰ ਦਾ ਤੈਅ ਕੀਤਾ ਹੋਇਆ ਨਹੀਂ, ਸਗੋਂ ਉਸ ਬ੍ਰਾਂਡ ਦਾ ਖੁਦ ਦਾ ਤੈਅ ਕੀਤਾ ਹੋਇਆ ਰੇਟ ਏ, ਜਿਹੜਾ ਬ੍ਰਾਂਡ ਪੈਕਟ ਦੇ ਵਿੱਚ ਉਸੇ ਕਣਕ ਨੂੰ ਵੇਚ ਰਿਹਾ ਹੈ ਜੋ ਕਣਕ ਕਿਸਾਨ ਨੇ ਟਰਾਲੀਆਂ ਦੇ ਵਿੱਚ ਪਾ ਕੇ ਮੰਡੀ ਦੇ ਵਿੱਚ ਵੇਚੀ ਸੀ। ਜੇਕਰ ਤੁਸੀਂ ਇਹਨਾਂ ਵੈਬਸਾਈਟਾਂ ਤੇ ਕਣਕ ਦਾ ਘੱਟੋ ਘੱਟ ਰੇਟ ਪੜਤਾਲ ਕਰੋਗੇ ਤਾਂ ਤੁਹਾਨੂੰ ਇਹ ਰੇਟ ਪਚਾਨਵੇਂ ਰੁਪਏ ਪ੍ਰਤੀ ਕਿਲੋ ਤੋਂ ਘੱਟ ਸ਼ਾਇਦ ਨਾ ਮਿਲੇ, ਤੇ ਉਸ ਤੋਂ ਬਾਅਦ ਮੁੱਲ ਵੱਧਦਾ ਹੀ ਜਾਂਦਾ ਹੈ। ਤੇ ਆਰਗੈਨਿਕ ਦੇ ਬੈਨਰ ਹੇਠ ਤਾਂ ਇਹ ਕਣਕ ਤਕਰੀਬਨ ਡੇਢ ਸੌ ਤੋਂ ਦੋ ਸੌ ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੇਚੀ ਜਾ ਰਹੀ ਹੈ। ਤੇ ਜੇਕਰ ਡੇਢ ਸੌ ਤੋਂ ਦੋ ਸੌ ਰੁਪਏ ਪ੍ਰਤੀ ਕਿਲੋ ਦਾ ਹਿਸਾਬ ਲਾਈਏ ਤਾਂ ਇਸੇ ਕਣਕ ਦਾ ਮੁੱਲ ਪੰਦਰਾਂ ਹਜ਼ਾਰ ਤੋਂ ਵੀਹ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਹੋ ਜਾਂਦਾ ਹੈ। ਹੁਣ ਤੇ ਇੱਕ ਗੱਲ ਇੱਕ ਗੱਲ ਤਾਂ ਮੰਨਣੀ ਜਾਇਜ਼ ਏ, ਉਹ ਇਹ ਕਿ ਭਾਈ ਇੱਥੇ ਸੌ ਰੁਪਏ ਪ੍ਰਤੀ ਕਿਲੋ ਕਣਕ ਲੈਣ ਵਾਲੇ ਖਰੀਦਦਾਰ ਵੀ ਨੇ, ਡੇਢ ਸੌ ਰੁਪਏ ਪ੍ਰਤੀ ਕਿਲੋ ਕਣਕ ਲੈਣ ਵਾਲੇ ਖਰੀਦਦਾਰ ਵੀ ਨੇ ਤੇ ਦੋ ਸੌ ਰੁਪਏ ਪ੍ਰਤੀ ਕਿਲੋ ਕਣਕ ਲੈਣ ਵਾਲੇ ਖਰੀਦਦਾਰ ਵੀ ਨੇ। ਕਿਉਂਕਿ ਜੇਕਰ ਇਹ ਗ੍ਰਾਹਕ ਨਾ ਹੁੰਦੇ ਤਾਂ ਇਹਨਾਂ ਵੈਬਸਾਈਟਾਂ ਤੇ ਇਸੇ ਕਣਕ ਦਾ ਰੇਟ ਇੰਨਾ ਨਹੀਂ ਹੋਣਾ ਸੀ।
ਤੇ ਜੇਕਰ ਇੰਨਾ ਰੇਟ ਦੇਣ ਵਾਲੇ ਖਰੀਦਦਾਰ ਬੈਠੇ ਨੇ ਤਾਂ ਫਿਰ ਕਿਸਾਨ ਨੂੰ ਪੰਜਾਬ 'ਚ ਸਿਰਫ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਹੀ ਕਣਕ ਦੇ ਕਿਉਂ ਮਿਲ ਰਹੇ ਨੇ? ਭਾਵ ਜੇਕਰ ਕਿਸਾਨ ਦੀ ਕਣਕ ਸੌ ਰੁਪਏ ਜਾਂ ਦੋ ਸੌ ਰੁਪਏ ਪ੍ਰਤੀ ਕਿਲੋ ਵਿਕ ਸਕਦੀ ਹੈ, ਤਾਂ ਫਿਰ ਪੰਜਾਬ ਦੇ ਕਿਸਾਨ ਨੂੰ ਉਸੇ ਕਣਕ ਦਾ ਮੁੱਲ ਸਿਰਫ ਚੌਵੀ ਰੁਪਏ ਪੱਚੀ ਪੈਸੇ ਪ੍ਰਤੀ ਕਿਲੋ ਹੀ ਕਿਉਂ ਮਿਲ ਰਿਹਾ ਹੈ? ਮੈਂ ਜੋ ਡਾਟਾ ਤੁਹਾਨੂੰ ਦਿਖਾ ਰਿਹਾ ਇਹ ਸਿਰਫ ਦੋ ਵੈਬਸਾਈਟਾਂ Amazon ਤੇ Flipkart ਦਾ ਹੈ। ਤੇ ਜੇਕਰ ਤੁਸੀਂ Google ਤੇ ਸਰਚ ਕਰੋਗੇ ਤਾਂ ਸ਼ਾਇਦ ਇਹ ਲੁੱਟ ਤੁਹਾਨੂੰ ਇੰਨੇ ਹੀ ਰੇਟਾਂ ਤੇ ਜਾਂ ਫਿਰ ਇਸ ਤੋਂ ਵੀ ਵਧੇਰੇ ਪਤਾ ਹੀ ਨਹੀਂ ਕਿੰਨੀਆਂ ਵੈਬਸਾਈਟਾਂ ਤੇ ਮਿਲ ਜਾਵੇ। ਮੈਂ ਇਸ ਨੂੰ ਲੁੱਟ ਇਸੇ ਕਰਕੇ ਕਹਿ ਰਿਹਾ ਕਿਉਂਕਿ ਜਿਸ ਕਿਸਾਨ ਦੀ ਮਿਹਨਤ ਲੱਗੀ ਉਸ ਤੋਂ ਚੌਵੀ ਰੁਪਏ ਪੱਚੀ ਪੈਸੇ ਪ੍ਰਤੀ ਕਿਲੋ ਦੇ ਹਿਸਾਬ ਨਾਲ ਕਣਕ ਲੈ ਲਈ ਗਈ, ਤੇ ਜਿਸ ਨੇ ਇਸ ਕਣਕ ਨੂੰ ਸਿਰਫ ਪੈਕਟਾਂ ਦੇ ਵਿੱਚ ਬੰਦ ਕਰਕੇ ਵੇਚਿਆ ਉਸਨੇ ਕਣਕ ਸੌ ਤੋਂ ਦੋ ਸੌ ਰੁਪਏ ਜਾਂ ਫਿਰ ਇਸ ਤੋਂ ਵੀ ਵਧੇਰੇ ਰੇਟ ਤੇ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੇਚੀ। ਇੱਥੇ ਗੱਲ ਹੋਰ ਵੀ ਦੱਸ ਦੇਵਾਂ, ਉਹ ਇਹ ਕਿ ਇਹਨਾਂ ਵੈਬਸਾਈਟਾਂ ਤੇ ਕਿਸਾਨ ਦੀ ਸਿਰਫ ਕਣਕ ਹੀ ਨਹੀਂ ਸਗੋਂ ਹੋਰ ਵੀ ਬਹੁਤ ਸਾਰੀਆਂ ਫਸਲਾਂ ਵੇਚੀਆਂ ਜਾਂਦੀਆਂ ਨੇ। ਤੇ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਉਹ ਸਾਰੀਆਂ ਫਸਲਾਂ ਜੋ ਕਿਸਾਨ ਦੀਆਂ ਇਹਨਾਂ ਵੈਬਸਾਈਟਾਂ ਤੇ ਵੇਚੀਆਂ ਜਾਂਦੀਆਂ ਨੇ, ਉਹਨਾਂ ਦਾ ਰੇਟ ਜਿੰਨੇ ਰੁਪਏ ਕਿਸਾਨ ਨੂੰ ਦਿੱਤਾ ਜਾਂਦਾ ਹੈ ਉਸ ਤੋਂ ਕਿਤੇ ਦੁੱਗਣਾ, ਤਿੱਗਣਾ ਜਾਂ ਫਿਰ ਚਾਰ ਗੁਣਾ ਇਹਨਾਂ ਵੈਬਸਾਈਟਾਂ ਦੇ ਵੱਲੋਂ ਵਸੂਲਿਆ ਜਾਂਦਾ ਹੈ। ਹੁਣ ਜਿਵੇਂ ਮੈਂ ਪਹਿਲਾਂ ਵੀ ਦੱਸਿਆ ਕਿ ਆਰਗੈਨਿਕ ਦੇ ਬੈਨਰ ਹੇਠ ਵੀ ਕਣਕ ਵੇਚੀ ਜਾ ਰਹੀ ਹੈ, ਤੇ ਨਾਲ ਹੀ ਵੇਚ ਵੇਚਣ ਦਾ ਇੱਕ ਹੋਰ ਢੰਗ ਵੀ ਦੇਖੋ, ਉਹ ਇਹ ਕਿ ਬਹੁਤੇ ਪੈਕਟਾਂ ਤੇ ਖਰੀਦਦਾਰਾਂ ਨੂੰ ਭਰਮਾਉਣ ਦੇ ਲਈ ਇਹ ਲਿਖਿਆ ਗਿਆ ਕਿ ਫਾਰਮ ਤੋਂ ਸਿੱਧੀ ਤੁਹਾਡੇ ਤੱਕ। ਮੈਂ ਇੱਕ ਗੱਲ ਦਾ ਹੋਰ ਦਾਅਵਾ ਕਰ ਸਕਦਾ, ਉਹ ਇਹ ਕਿ ਜਿੰਨੇ ਵੀ ਬ੍ਰਾਂਡਾਂ ਦੇ ਬ੍ਰਾਂਡਾਂ ਵਾਲੇ ਜਿਨ੍ਹਾਂ ਦੇ ਵੱਲੋਂ ਇਹ ਕਣਕ ਪੈਕਟਾਂ ਦੇ ਵਿੱਚ ਪਾ ਕੇ ਵੇਚੀ ਜਾ ਰਹੀ ਹੈ, ਇਹਨਾਂ ਦੇ ਵਿੱਚੋਂ ਕੋਈ ਵੀ ਬ੍ਰਾਂਡ ਆਪਣੇ ਖੇਤ ਦੇ ਵਿੱਚ ਕਣਕ ਉਗਾਉਂਦਾ ਤੱਕ ਨਹੀਂ ਹੋਣਾ। ਇਹ ਬ੍ਰਾਂਡਾਂ ਵਾਲਿਆਂ ਨੂੰ ਤਾਂ ਇਹ ਤੱਕ ਨਹੀਂ ਪਤਾ ਹੋਣਾ ਕਿ ਕਿੱਲੇ ਦੇ ਵਿੱਚ ਕਣਕ ਦਾ ਬੀ ਕਿੰਨਾ ਪੈਂਦਾ ਹੈ। ਇਹ ਬ੍ਰਾਂਡਾਂ ਵਾਲਿਆਂ ਨੂੰ ਤਾਂ ਇਹ ਤੱਕ ਨਹੀਂ ਪਤਾ ਹੋਣਾ ਕਿ ਕਣਕ ਕਿਹੜੇ ਸੀਜ਼ਨ ਦੀ ਫਸਲ ਹੈ। ਇਹ ਬ੍ਰਾਂਡਾਂ ਵਾਲਿਆਂ ਨੂੰ ਤਾਂ ਇਹ ਤੱਕ ਨਹੀਂ ਪਤਾ ਹੋਣਾ ਕਿ ਇੱਕ ਕਿੱਲੇ ਦੇ ਵਿੱਚੋਂ ਕਣਕ ਨਿਕਲਦੀ ਕਿੰਨੀ ਹੈ। ਪਰ ਹਾਂ, ਇਹਨਾਂ ਬ੍ਰਾਂਡਾਂ ਵਾਲਿਆਂ ਨੂੰ ਇਹ ਜ਼ਰੂਰ ਪਤਾ ਕਿ ਇਹ ਕਣਕ ਅਸੀਂ ਵੇਚਣੀ ਕਿੰਨੇ ਦੀ ਹੈ। ਜੋ ਕਿਸਾਨਾਂ ਨੂੰ ਗਾਲਾਂ ਕੱਢਦੇ ਨੇ, ਕਿਸਾਨਾਂ ਨੂੰ ਧਨਾੜ ਦੱਸਦੇ ਨੇ ਤੇ ਕਿਸਾਨਾਂ ਨੂੰ ਹੋਰ ਪਤਾ ਨਹੀਂ ਕੀ ਕੁਝ ਕਹਿੰਦੇ ਨੇ, ਤਾਂ ਫਿਰ ਉਹ ਹੁਣ ਇਹ ਜ਼ਰੂਰ ਦੇਖ ਲੈਣ ਕਿ ਭਾਈ ਧਨਾੜ ਕੌਣ ਨੇ, ਜਿਸ ਨੇ ਆਪਣਾ ਸਮਾਂ, ਪੈਸਾ ਸਭ ਕੁਝ ਆਪਣੀ ਫਸਲ ਲਈ ਇਨਵੈਸਟ ਕੀਤਾ ਤੇ ਵੱਢਣ ਵੇਲੇ ਵੀ ਇਹ ਨਹੀਂ ਪਤਾ ਕਿ ਕੁਦਰਤ ਦੀ ਕੋਈ ਕਰੋਪੀ ਆ ਜਾਵੇ ਜਾਂ ਫਿਰ ਬਣਦਾ ਮੁੱਲ ਨਾ ਮਿਲੇ, ਉਹ ਧਨਾੜ ਏ। ਜਾਂ ਫਿਰ ਉਹ ਵਪਾਰੀ ਵਰਗ ਜੋ ਬੈਠਾ ਸਿਰਫ ਪੈਕਟਾਂ ਦੇ ਵਿੱਚ ਬੰਦ ਕਰਕੇ ਕਣਕ ਜਾਂ ਕੋਈ ਫਸਲ ਵੇਚਦਾ ਏ, ਉਹ ਧਨਾੜ ਏ। ਹੁਣ ਫਿਰ ਕੀ ਇਹ ਮੰਨਿਆ ਜਾਵੇ ਕਿ ਭਾਈ ਕਿਸਾਨ ਨੂੰ ਕਣਕ ਜਾਂ ਆਪਣੀ ਫਸਲ ਵੇਚਣੀ ਨਹੀਂ ਆਉਂਦੀ, ਜਾਂ ਫਿਰ ਇਹ ਕਿ ਜਾਣਬੁੱਝ ਕੇ ਕਿਸਾਨ ਨੂੰ ਉਸਦਾ ਬਣਦਾ ਮੁੱਲ ਨਹੀਂ ਦਿੱਤਾ ਜਾ ਰਿਹਾ? ਕਿਉਂਕਿ ਜੇਕਰ ਸਵਾਮੀਨਾਥਨ ਰਿਪੋਰਟ ਦੀ ਗੱਲ ਕਰੀਏ, ਜਿਸ ਦੀ ਚਰਚਾ ਤਾਂ ਰਾਜਨੀਤੀ ਕਰਨ ਦੇ ਲਈ ਬਹੁਤੇ ਲੀਡਰ ਕਰਦੇ ਨੇ, ਉਸੇ ਸਵਾਮੀਨਾਥਨ ਰਿਪੋਰਟ ਦੇ ਅਨੁਸਾਰ ਕਣਕ ਦਾ ਮੁੱਲ ਕਿਸਾਨ ਨੂੰ ਅੱਠ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਮਿਲਣਾ ਚਾਹੀਦਾ ਹੈ।
ਤੇ ਇੱਥੇ ਕਣਕ ਦਾ ਮੁੱਲ ਸਵਾਮੀਨਾਥਨ ਰਿਪੋਰਟ ਤੋਂ ਵੀ ਕਿਤੇ ਵਧੇਰੇ ਮਿਲ ਰਿਹਾ ਹੈ। ਬਸ ਫਰਕ ਸਿਰਫ ਇੰਨਾ ਹੈ ਕਿ ਇਹ ਮੁੱਲ ਕਿਸਾਨ ਨੂੰ ਨਹੀਂ, ਸਗੋਂ ਫਲਿੱਪਕਾਰਟ, Amazon ਜਾਂ ਫਿਰ ਹੋਰ ਐਸੀਆਂ ਹੀ ਆਨਲਾਈਨ ਕੰਪਨੀਆਂ ਨੂੰ ਮਿਲ ਰਿਹਾ ਹੈ। ਇਸੇ ਵਿਸ਼ੇ ਤੇ ਸਾਡੀ ਗੱਲਬਾਤ ਕਿਰਤੀ ਕਿਸਾਨ ਯੂਨੀਅਨ ਦੇ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਹੋਰਾਂ ਦੇ ਨਾਲ ਹੋਈ, ਤੁਸੀਂ ਵੀ ਸੁਣਿਓ ਉਹ ਗੱਲਬਾਤ।
ਕਣਕ ਦਾ ਭਾਅ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਕਿਸਾਨਾਂ ਤੋਂ ਕਿਸਾਨਾਂ ਨੇ ਕਣਕ ਜਿਹੜੀ ਹੈ ਵੇਚੀ ਹੈ, ਪਰ ਜੇਕਰ ਉਸ ਦੇ ਉਲਟ Amazon, Flipkart ਵਰਗੀਆਂ ਕੰਪਨੀਆਂ ਇਹਨਾਂ ਦੀਆਂ ਵੈਬਸਾਈਟਾਂ ਦੇ ਉੱਪਰ ਸਰਚ ਮਾਰੋਗੇ ਤਾਂ ਇਸੇ ਕਣਕ ਦਾ ਮੁੱਲ ਜਿਹੜਾ ਆ, ਜਿਹੜਾ ਪੰਜਾਬ ਦੇ ਵਿੱਚ ਚੌਵੀ ਸੌ ਪੱਚੀ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਜਿਹੜੀ ਕਣਕ ਵਿਕੀ ਆ, ਤਾਂ ਇਸ ਦਾ ਮੁੱਲ ਸੌ ਤੋਂ ਲੈ ਕੇ ਦੋ ਸੌ ਰੁਪਏ ਤੱਕ ਪ੍ਰਤੀ ਕਿਲੋ, ਭਾਵ ਦਸ ਹਜ਼ਾਰ ਤੋਂ ਵੀਹ ਹਜ਼ਾਰ ਰੁਪਏ ਪ੍ਰਤੀ ਕੁਇੰਟਲ ਦੇ ਹਿਸਾਬ ਨਾਲ ਕਣਕ ਉੱਥੇ ਵਿਕ ਰਹੀ ਹੈ। ਫਰਕ ਸਿਰਫ ਇੰਨਾ, ਉਹ ਕਿਸੇ ਬ੍ਰਾਂਡ ਦੇ ਅਧੀਨ ਪੈਕਟਾਂ ਦੇ ਵਿੱਚ ਪਾ ਕੇ ਉਹਨਾਂ ਵੈਬਸਾਈਟਾਂ ਦੇ ਉੱਪਰ ਵੇਚੀ ਜਾ ਰਹੀ ਹੈ। ਕੀ ਕਹੋਗੇ?
ਆ ਦੇਖੋ ਜਸ ਜੀ, ਜਿਹੜੀ ਕਾਰਪੋਰੇਟ ਦੀ ਲੁੱਟ ਹੈਗੀ ਆ, ਆਮ ਲੋਕਾਂ ਦੀ ਕਾਰਪੋਰੇਟ ਜਿਹੜਾ ਲੁੱਟ ਕਰ ਰਿਹਾ ਹੈਗਾ ਤੇ ਕਿਸਾਨਾਂ ਦੀ ਲੁੱਟ ਹੋ ਰਹੀ ਹੈ ਕਿ ਉਹਨਾਂ ਨੂੰ ਉਹਨਾਂ ਦੀ ਫਸਲ ਦੇ ਕੌਡੀਆਂ ਦੇ ਦਾਮ ਮਿਲ ਰਹੇ ਹੈਗੇ ਆ, ਉਹ ਇਸ ਗੱਲ ਤੋਂ ਬਿਲਕੁਲ ਸਪਸ਼ਟ ਹੋ ਜਾਂਦਾ।
ਜੀ ਜੀ ਜੀ।
ਅਸੀਂ ਹੁਣ ਤੱਕ ਕਿਸਾਨਾਂ ਜਦੋਂ ਇਹ ਗੱਲਾਂ ਕਰਦੇ ਰਹੇ ਕਿ ਇੱਕ ਕਿਲੋ ਸਾਡੀ ਕਣਕ ਲੈ ਕੇ ਉਹਨੂੰ ਸਿਰਫ ਦਫਾੜ ਕਰਕੇ ਦਲੀਆ ਬਣਾ ਕੇ ਜਦੋਂ ਆਮ ਪੈਕਟਾਂ 'ਚ ਪਾਇਆ ਜਾਂਦਾ ਤੇ ਉਹ ਵੀ ਸੌ ਗ੍ਰਾਮ ਦਸ ਰੁਪਏ ਦਾ ਦਿੱਤਾ ਜਾਂਦਾ।
ਹੂੰ ਜੀ।
ਯਾਨੀ ਕਿ ਸਾਡੇ ਤੋਂ ਕਣਕ ਲੈ ਕੇ ਉਹ 'ਚ ਕੁਝ ਵੀ ਨਹੀਂ ਪਾਉਣਾਗਾ, ਦਫਾੜ ਕਰਕੇ ਹੀ ਸੌ ਰੁਪਏ ਕਿਲੋ ਦੇ ਹਿਸਾਬ ਨਾਲ ਦਲੀਆ ਜਿਹੜਾ ਹੈਗਾ ਕਣਕ ਦਾ ਉਹ ਵੇਚਿਆ ਜਾਂਦਾ ਹੈਗਾ। ਤੋਂ ਗੱਲ ਇਹ ਹੈਗੀ ਆ ਕਿ ਜਿੰਨਾ ਸਮਾਂ ਕਿਸਾਨ ਦੇ ਕੋਲੇ ਚੀਜ਼ ਆ, ਜੇ ਕਿਸਾਨ ਦਾ ਤਾਂ ਮਤਲਬ ਆਲੂ ਆ ਸੜਕਾਂ ਤੇ ਰੁਲਦਾ ਤੇ ਇਹ ਇੱਕ ਆਲੂ ਦਾ ਚਿਪਸ ਬਣਾ ਕੇ ਇੱਕ ਪੈਕਟ 'ਚ ਪਾ ਕੇ ਉਹੀ ਪੱਚੀ ਤੀਹ ਰੁਪਏ ਦਾ ਜਿਹੜਾ ਹੈਗਾ ਉਹ ਵੇਚ ਰਹੇ ਹੈਗੇ।
ਜੀ ਜੀ।
ਤੋਂ ਇਸੇ ਕਰਕੇ ਆ ਕਿ ਕੋਵਿਡ ਦੇ ਸਮੇਂ ਦੇ ਦੌਰਾਨ ਅਠਾਹਠ ਨਵੇਂ ਖਰਬਪਤੀ ਖੁਰਾਕ ਤੇ ਪਾਣੀ ਦੇ ਖੇਤਰ 'ਚ ਪੈਦਾ ਹੋਏ ਹੈਗੇ।
ਜੀ।
ਅੱਜ ਦੁਨੀਆ ਦੀਆਂ ਜਿਹੜੀਆਂ ਨੈਸਲੇ, ਕਾਰਗਿਲ ਵਰਗੀਆਂ ਟੌਪ ਦੀਆਂ ਖੁਰਾਕ ਕੰਪਨੀਆਂ ਨੇ, ਉਹਨਾਂ ਦੇ ਕਈ ਬਿਲੀਅਨ ਜਿਹੜੇ ਹੈਗੇ ਆ ਡਾਲਰ ਦੇ ਵਿੱਚ ਮੁਨਾਫੇ ਜਿਹੜੇ ਹੈਗੇ ਆ ਵੱਧ ਰਹੇ ਆ। ਦੂਸਰੇ ਪਾਸੇ ਤੁਸੀਂ ਦੇਖ ਲਓ ਬੈਂਕਾਂ ਡੁੱਬ ਰਹੀਆਂ ਨੇ, ਮਤਲਬ ਜਰਮਨ ਦੀਆਂ ਵੋਲਕਸਵੇਗਨ, ਬੀ ਐਮ ਡਬਲਯੂ ਵਰਗੀਆਂ ਜਿਹੜੀਆਂ ਟੌਪ ਦੀਆਂ ਜਿਹੜੀਆਂ ਸੀਗੀਆਂ ਗੱਡੀਆਂ ਦੀਆਂ ਕੰਪਨੀਆਂ, ਉਹ ਮੰਦੀ ਹਾਲਤ ਦੇ ਵਿੱਚ ਨੇ।
ਜੀ। ਜੀ।
ਜਦੋਂ ਹਰ ਖੇਤਰ ਅੱਜ ਮੰਦੀ ਦੇ ਵਿੱਚ ਆ ਤੇ ਖੁਰਾਕ ਦੇ ਖੇਤਰ ਵਿੱਚ ਕਾਰਪੋਰੇਟ ਜਿਹੜੇ ਅੰਨੇ ਮੁਨਾਫੇ ਕਮਾ ਰਿਹਾ ਹੈਗਾ, ਇਸੇ ਕਰਕੇ ਖੇਤੀ ਤੇ ਖੁਰਾਕ ਦੇ ਉੱਪਰ ਉਹ ਕਬਜ਼ਾ ਕਰਨਾ ਚਾਹੁੰਦਾ ਹੈਗਾ। ਤੇ ਜਦੋਂ ਕਿਸਾਨ ਇਹ ਮੰਗ ਕਰਦੇ ਆ ਕਿ ਸਾਡੀ ਫਸਲ ਦਾ ਸਵਾਮੀਨਾਥਨ ਕਮਿਸ਼ਨ ਦੇ ਮੁਤਾਬਕ ਭਾਅ ਦਿੱਤਾ ਜਾਵੇ, ਸਾਡੀ ਕਣਕ ਦਾ ਰੇਟ ਅੱਠ ਹਜ਼ਾਰ ਰੁਪਏ ਕਰੀਬ ਕੁਆਂਟਲ ਬਣਦਾ ਅੱਜ ਸਵਾਮੀਨਾਥਨ ਕਮਿਸ਼ਨ ਦੇ ਸੀ ਟੂ ਪਲੱਸ ਪੰਜਾਹ ਪਰਸੈਂਟ ਫਾਰਮੂਲੇ ਮੁਤਾਬਕ, ਤਾਂ ਉਦੋਂ ਇੱਥੇ ਸਾਰੇ ਬੰਦੇ ਕਿਸਾਨ ਵਰਸਸ ਕਸਟਮਰ ਬਣਾ ਦਿੰਦੇ ਹੈਗੇ, ਕਿਸਾਨ ਵਰਸਸ ਗਾਹਕ।
ਜੀ।
ਵੀ ਆਮ ਬੰਦਾ ਯਾਰ ਅੱਸੀ ਰੁਪਏ ਜੇ ਕਿਲੋ ਕਿਸਾਨ ਨੂੰ ਕਣਕ ਦਾ ਰੇਟ ਮਿਲੂਗਾ ਤੇ ਆਮ ਬੰਦਾ ਫਿਰ ਸੌ ਰੁਪਏ ਕਿਲੋ ਆਟਾ ਲੈ ਕੇ ਖਾਊਗਾ ਕਿਵੇਂ?
ਜੀ।
ਉਹ ਸੁਣਨ ਵਾਲੇ ਨੂੰ ਦਲੀਲ ਉਹ ਬੜੀ ਚੰਗੀ ਲੱਗਦੀ ਹੈਗੀ ਆ, ਪਰ ਉਹਦੇ 'ਚ ਵੀ ਉਹ ਕਾਰਪੋਰੇਟ ਦੀ ਲੁੱਟ ਤੇ ਪਰਦਾ ਪਾ ਦਿੱਤਾ ਜਾਂਦਾ। ਅਸੀਂ ਕਹਿੰਦੇ ਕਿ ਜੇ ਸਾਡੀ ਚੌਵੀ ਸੌ ਪੱਚੀ ਰੁਪਏ ਕਿਲੋ ਕੁਇੰਟਲ ਜਿਹੜੀ ਕਣਕ ਦਾ ਐਮ ਐਸ ਪੀ ਆ, ਇਹ ਭਾਵੇਂ ਇਸ ਤੋਂ ਵੀ ਘੱਟ ਹੋ ਜੇ, ਪਰ ਜਿਹੜੀ ਕਾਰਪੋਰੇਟ ਦੀ ਲੁੱਟ ਹੈਗੀ ਆ ਖੇਤੀ ਲਾਗਤਾਂ ਦੇ ਵਿੱਚ ਉਹ ਰੋਕੀ ਜਾਵੇ।
ਹੂੰ। ਜੀ।
ਤੁਸੀਂ ਦੇਖ ਲਓ, ਅਸੀਂ ਵੀਹ ਤਰ੍ਹਾਂ ਦੀਆਂ ਲਾਗਤਾਂ ਜੇ ਕਿਸਾਨ ਨੇ ਫਸਲ ਤਿਆਰ ਕਰਨੀ ਆ, ਖਾਦ, ਤੇਲ, ਬੀਜ, ਰੇਹਾਂ, ਸਪਰੇਆਂ, ਠੀਕ ਆ, ਖੇਤੀ ਮਸ਼ੀਨਰੀ, ਕਿੰਨੀਆਂ ਤਰ੍ਹਾਂ ਦੀਆਂ ਚੀਜ਼ਾਂ ਖਰੀਦਦਾ, ਉਹਨਾਂ ਦੀ ਕੀਮਤ ਜਿਹੜੀ ਆ ਚੀਤੇ ਦੀ ਰਫ਼ਤਾਰ ਤੇ ਵੱਧਦੀ ਆ।
ਜੀ।
ਸਾਡੀਆਂ ਫਸਲਾਂ ਦੀ ਜਿਹੜੀ ਕੀਮਤ ਹੈਗੀ ਆ ਉਹ ਜੂੰ ਦੀ ਰਫ਼ਤਾਰ ਤੇ ਵੱਧਦੀ ਹੈਗੀ ਆ। ਤੁਸੀਂ ਦੇਖ ਲਓ ਡੀਜ਼ਲ ਦੇ ਕਿੰਨੇ ਰੇਟ ਵਧੇ ਆ, ਖਾਦਾਂ ਦੇ ਕਿੰਨੇ ਰੇਟ ਜਿਹੜੇ ਹੈਗੇ ਆ ਉਹ ਲਗਾਤਾਰ ਵਧਾਏ ਜਾ ਰਹੇ ਆ।
ਜੀ।
ਖੇਤੀ ਲਾਗਤਾਂ ਉਹ ਲਗਾਤਾਰ ਵਧਾਈਆਂ ਜਾ ਰਹੀਆਂ, ਕਿਉਂਕਿ ਖੇਤੀ ਲਾਗਤਾਂ ਨੂੰ ਵੇਚਦਾ ਕਾਰਪੋਰੇਟ ਆ, ਉਹਦੀ ਲੁੱਟ ਨੂੰ ਰੋਕਣ ਦੀ ਕੋਈ ਗੱਲ ਨਹੀਂ ਕਰਦਾਗਾ।
ਹੂੰ। ਜੀ।
ਕਿਸਾਨ ਜਦੋਂ ਆਪਣੀ ਫਸਲ ਦਾ ਵਾਜਬ ਰੇਟ ਮੰਗਦਾ ਹੈਗਾ, ਉਹਦੇ ਤੇ ਕਿਹਾ ਜਾਂਦਾ ਕਿ ਆਮ ਬੰਦੇ ਨੂੰ ਚੀਜ਼ ਜਿਹੜੀ ਹੈਗੀ ਆ ਉਹ ਮਹਿੰਗੀ ਮਿਲੂਗੀ।
ਹੂੰ।
ਤੇ ਇਹੀ ਕਾਰਪੋਰੇਟ ਘਰਾਣੇ ਜਦੋਂ ਸੌ ਸੌ ਰੁਪਏ ਦੀ ਇੱਕ ਮੱਕੀ ਦੀ ਛੱਲੀ ਵੇਚਦੇ ਆ, ਜਦੋਂ ਇੱਕ ਗੰਨੇ ਦੀ ਪੋਰੀ ਦੀਆਂ ਚਾਰ ਗਨੇਰੀਆਂ ਕਰਕੇ ਨੜਿਨਵੇਂ ਰੁਪਏ ਦੀਆਂ ਵੇਚਦੇ ਆ, ਤੇ ਅੱਜ ਇਹੀ ਦੋ ਦੋ ਢਾਈ ਢਾਈ ਸੌ ਰੁਪਏ ਕਿਲੋ ਕਣਕ ਵੇਚ ਰਹੇ ਆ ਆਪਣੇ ਮਾਲਾਂ ਦੇ ਵਿੱਚ, ਆਪਣੇ ਜਿਹੜੇ ਇਹਨਾਂ ਦੇ Amazon ਨੇ, ਹੋਰ ਜਿਹੜੀਆਂ ਕੰਪਨੀਆਂ ਨੇ ਇਹ ਕੁਛ ਕਰ ਰਹੀਆਂ ਨੇ।
ਜੀ। ਜੀ।
ਤਾਂ ਇਹਦੇ ਤੋਂ ਆਮ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਸਭ ਤੋਂ ਵੱਡਾ ਲਟੇਰਾ ਜਿਹੜਾ ਕਾਰਪੋਰੇਟ ਆ। ਕਿਸਾਨਾਂ ਦੇ ਅੰਦੋਲਨ ਨੂੰ ਵੀ ਇਸੇ ਕਰਕੇ ਬਦਨਾਮ ਕੀਤਾ ਜਾਂਦਾ ਕਿ ਇਹਦੀ ਹਮਾਇਤ ਘਟੇ ਔਰ ਕਾਰਪੋਰੇਟ ਖੇਤੀ ਤੇ ਖੁਰਾਕ ਤੇ ਕਬਜ਼ਾ ਕਰਕੇ ਤੁਹਾਡੀਆਂ ਜੇਬਾਂ ਦੇ ਵਿੱਚ ਜੋ ਕੁਛ ਹੈਗਾ ਉਹ ਲੁੱਟ ਲਏ। ਤੁਸੀਂ ਗੱਡੀ ਬਿਨਾਂ ਸਾਰ ਸਕਦੇ ਹੋ ਤਾਂ ਵੀ ਤੁਸੀਂ ਨਵੇਂ ਘਰ ਬਿਨਾਂ ਸਾਰ ਸਕਦੇ ਹੋ, ਪਰ ਤੁਸੀਂ ਰੋਟੀ ਬਿਨਾਂ ਨਹੀਂ ਸਾਰ ਸਕਦੇ। ਇਸ ਕਰਕੇ ਖੇਤੀ ਤੇ ਖੁਰਾਕ ਤੇ ਕਾਰਪੋਰੇਟ ਕਬਜ਼ਾ ਕਰਨਾ ਚਾਹੁੰਦਾ ਹੈਗਾ। ਤੇ ਆਹ ਜਿਹੜੀਆਂ ਗੱਲਾਂ ਤੁਸੀਂ ਹੁਣ ਸਾਹਮਣੇ ਲੈ ਕੇ ਆ ਰਹੇ ਹੋ ਆਪਣੀ ਰਿਪੋਰਟ ਦੇ ਵਿੱਚ, ਜੇ ਹਜੇ ਵੀ ਕਿਸੇ ਨੂੰ ਕਾਰਪੋਰੇਟ ਦੀ ਲੁੱਟ ਨਹੀਂ ਸਮਝ ਆਉਂਦੀ, ਹਜੇ ਵੀ ਨਹੀਂ ਸਮਝ ਆਉਂਦਾ ਕਿ ਸਭ ਤੋਂ ਵੱਡਾ ਦੁਸ਼ਮਣ ਲੋਕਾਂ ਦਾ ਕਾਰਪੋਰੇਟ ਹੈਗਾ, ਤੇ ਫਿਰ ਉਹਨਾਂ ਨੂੰ ਤਾਂ ਆਪਾਂ ਇਹੀ ਕਹਿ ਸਕਦੇ ਹਾਂ ਕਿ ਵਾਹਿਗੁਰੂ ਸਮੱਤ ਬਖਸ਼ੇ।
ਆਖਰੀ ਸਵਾਲ ਹੈ, ਕੀ ਮੰਨੀਏ ਕਿ ਜਾਂ ਤਾਂ ਇਹ ਹੋ ਸਕਦਾ ਕਿ ਕਿਸਾਨ ਦਾ ਲਾਗਤ ਦਾ ਖਰਚਾ, ਕਿਸਾਨ ਦਾ ਉਗਾਉਣ ਤੋਂ ਲੈ ਕੇ ਫਸਲ ਵੱਢਣ ਤੱਕ ਦਾ ਖਰਚਾ ਓਨਾ ਨਾ ਹੋਵੇ ਕਿ ਉਸ ਤੋਂ ਬਾਅਦ ਜਦੋਂ ਪੈਕਟਾਂ ਦੇ ਵਿੱਚ ਇਹ ਫਸਲ ਜਾਂਦੀ ਆ, ਕਿ ਐਸਾ ਕਾਰਪੋਰੇਟ ਕੀ ਇਹਦੇ ਵਿੱਚ ਪਾਉਂਦਾ ਆ ਜਾਂ ਉਹ ਵੱਡੇ ਘਰਾਣੇ ਕੀ ਇਹਦੇ ਵਿੱਚ ਪਾਉਂਦੇ ਨੇ ਕਿ ਜਿਹੜਾ ਮੁੱਲ ਆ ਉਹ ਇੱਕਦਮ ਉਛਾਲ ਕਰਦਾ?
ਦੇਖੋ, ਕਿਸਾਨ ਦੇ ਅਨਾਜ ਨੂੰ ਇਹ ਕਹਿ ਕੇ ਬਦਨਾਮ ਕੀਤਾ ਜਾਂਦਾ ਵੀ ਇਹਦੇ 'ਚ ਜ਼ਹਿਰ ਬਹੁਤ ਆ, ਇਹਦੇ 'ਚ ਖਾਦਾਂ ਬਹੁਤ ਪਈਆਂ ਹੋਈਆਂ ਨੇ, ਇਹਦੇ ਤੇ ਪੈਸਟੀਸਾਈਡ ਰੈਜ਼ੀਡਿਊ ਇਹਦੇ 'ਚ ਵਿੱਚ ਬਹੁਤ ਆ।
ਜੀ।
ਪਰ ਹੁਣ ਤੁਸੀਂ ਇਹ ਦੱਸੋ ਕਿ ਜਦੋਂ ਪੈਕਟਾਂ ਦੇ ਵਿੱਚ ਪਾ ਕੇ ਇਹ ਬੰਦੇ ਵੇਚਦੇ ਆ, ਇਹ ਅਨਾਜ ਕਿੱਥੋਂ ਆਉਂਦਾ?
ਜੀ।
ਇਹ ਵੀ ਤਾਂ ਕਿਸਾਨ ਦੇ ਖੇਤਾਂ 'ਚ ਹੀ ਆਉਂਦਾ ਨਾ ਹੁਣ ਜਦੋਂ ਕਿਸਾਨ ਕੋਈ ਫਸਲ ਬੀਜਦਾ ਹੈਗਾ, ਉਹ ਕੌਡੀਆਂ ਦੇ ਭਾਅ, ਜਦੋਂ ਉਸੇ ਫਸਲ ਦਾ ਬੀਜ ਕੰਪਨੀਆਂ ਪੈਕਟ 'ਚ ਪਾ ਕੇ ਵੇਚਦੀਆਂ ਨੇ, ਉਹੀ ਬੀਜ ਸੌ ਸੌ ਦੋ ਸੌ ਰੁਪਏ ਕਿਲੋ ਹੁੰਦਾ ਕਿਉਂਕਿ ਸਰਕਾਰ ਕਾਰਪੋਰੇਟ ਦੇ ਨਾਲ ਆ ਤੇ ਉਹਨਾਂ ਦੀ ਲੁੱਟ ਨੂੰ ਉਹਨੂੰ ਕੰਟਰੋਲ ਕਰਨ ਦਾ ਕੋਈ ਇਰਾਦਾ ਨਹੀਂ ਹੈ।
ਜੀ। ਜੀ।
ਕਿਸਾਨ ਮਹੀਨੇ ਲਗਾਤਾਰ ਮਤਲਬ ਪਹਿਲਾਂ ਹੁਣ ਜਦੋਂ ਉਹਨੇ ਪਹਿਲਾਂ ਝੋਨਾ ਮਤਲਬ ਵੱਢਿਆ ਹਨਾ, ਪਰਾਲੀ ਦੀ ਦਿੱਕਤ ਆ, ਉਹਨੇ ਗੱਠਾਂ ਮਤਲਬ ਸਾਂਭੀਆਂ, ਉਹਦਾ ਪ੍ਰਬੰਧ ਕੀਤਾ, ਜ਼ਮੀਨ ਵਾਹੀ, ਫਿਰ ਉਹਨੂੰ ਡੀਏਪੀ ਨਹੀਂ ਮਿਲੀ, ਉਧਰ ਖੱਜਲ ਹੁੰਦਾ, ਫਸਲ ਬੀਜੀ, ਛੇ ਮਹੀਨੇ ਪਾਲੀ ਤੇ ਫਿਰ ਤੋਂ ਅੱਗ ਦਾ ਖਤਰਾ, ਗੜੇਮਾਰੀ ਦਾ ਖਤਰਾ, ਠੀਕ ਆ।
ਜੀ,
ਕਾਰਪੋਰੇਟ ਇਹੋ ਜਿਹਾ ਕਿਹੜਾ ਖਤਰਾ ਉਠਾਉਂਦਾ ਬਾਈ?
ਹੂੰ।
ਉਹ ਸਾਡੇ ਤੋਂ ਖਰੀਦ ਕੇ ਪੈਕਟਾਂ 'ਚ ਪਾ ਕੇ ਤੇ ਨਾਲ ਦੀ ਨਾਲ ਹੀ ਚੌਗਣੀ ਪੰਜ ਗੁਣੀ ਕੀਮਤ ਕਰ ਦਿੰਦਾ। ਕਾਰਪੋਰੇਟ ਨੂੰ ਇਹੋ ਜਿਹਾ ਕਿਹੜਾ ਖਤਰਾ?
ਜੀ।
ਨਾ ਉਹ ਜ਼ਮੀਨ ਵਾਹੁੰਦਾ, ਨਾ ਉਹਨੂੰ ਡੀਏਪੀ ਮਿਲੇ ਨਾ ਮਿਲੇ ਇਸ ਗੱਲ ਦਾ ਉਹਨੂੰ ਦਿੱਕਤ, ਡੀਜ਼ਲ ਮਹਿੰਗਾ ਹੋ ਗਿਆ ਇਸ ਗੱਲ ਦੀ ਦਿੱਕਤ, ਕਿਉਂਕਿ ਡੀਜ਼ਲ ਮਹਿੰਗਾ ਕਰਨ 'ਚ ਵੀ ਉਹੀ ਕਮਾਈ ਕਰਦਾ ਡੀਏਪੀ ਮਹਿੰਗੀ ਕਰਨ 'ਚ ਵੀ ਉਹੀ ਕਮਾਈ ਕਰਦਾ।
ਜੀ,
ਤੇ ਅਖੀਰ ਦੇ ਕੌਡੀਆਂ ਦੇ ਪਹਿਲਾਂ ਲਾਗਤਾਂ ਸਾਨੂੰ ਮਹਿੰਗੀਆਂ ਵੇਚ ਕੇ ਕਾਰਪੋਰੇਟ ਲੁੱਟਦਾ ਹੈਗਾ, ਫਿਰ ਸਾਡੀ ਫਸਲ ਜਿਹੜੀ ਹੈਗੀ ਆ ਉਹ ਸਰਕਾਰ ਕੌਡੀਆਂ ਦੇ ਭਾਅ ਜਿਹੜਾ ਐਮਐਸਪੀ ਤੈਅ ਕਰਦੀ ਆ ਤੇ ਉਹਦੇ 'ਚ ਕਾਰਪੋਰੇਟ ਘਰਾਣੇ ਖਰੀਦ ਕੇ, ਆਹ ਤੁਸੀਂ ਦੇਖ ਲਓ ਕਿ ਇਹ ਆਹ ਤੁਸੀਂ ਦੇਖ ਲਓ ਕਿ ਕਿੰਨੀ ਜਿਹੜੀ ਹੈਗੀ ਆ ਮਹਿੰਗੀ ਮਹਿੰਗੀ ਜਿਹੜੀ ਹੈਗੀ ਆ ਉਹ ਵੇਚ ਰਹੇ ਹੈਗੇ ਆ। ਕਾਰਪੋਰੇਟ ਦਾ ਕੋਈ ਲਾਗਤ ਨਹੀਂ ਆਉਂਦੀ, ਕੋਈ ਕੁਛ ਨਹੀਂ ਆਉਂਦੀ ਗੀ, ਸਿਰਫ ਤੇ ਸਿਰਫ ਉਹਨਾਂ ਨੇ ਇੱਕ ਆਪਣੇ ਬ੍ਰਾਂਡ ਬਣਾਏ ਹੋਏ ਹੈਗੇ ਆ ਔਰ ਉਹਨਾਂ ਦੇ ਕੋਲੇ ਮੀਡੀਆ ਹੈਗਾ। ਹੁਣ ਅੰਬਾਨੀ ਅਡਾਨੀ ਜਿਨ੍ਹਾਂ ਦੇ ਜੇ ਕਹਿਣਾ ਹੋਵੇ ਕਿ ਅੰਬਾਨੀ ਦੇ ਅੱਜ ਅਠਾਸੀ ਮਿਲੀਅਨ ਵਿਊਅਰਸ ਨੇ ਐਟ ਅ ਟਾਈਮ, ਇੰਨਾ ਮੀਡੀਆ ਉਹਨਾਂ ਦੇ ਕੋਲ ਤੇ ਜਦੋਂ ਉਹ ਕਿਸਾਨਾਂ ਦੀ ਫਸਲ ਨੂੰ ਜ਼ਹਿਰੀਲੀ ਕਹਿੰਦੇ ਆ ਤੇ ਉਹ ਕਰੋੜਾਂ ਲੋਕਾਂ ਤੱਕ ਗੱਲ ਜਾਂਦੀ ਆ, ਤੇ ਆਪਦੇ ਪ੍ਰੋਡਕਟ ਨੂੰ ਉਹ ਕਹਿੰਦੇ ਵੀ ਇਹਦੇ ਨਾਲ ਜਦੋਂ ਕੋਈ ਐਡੀਬਲ ਆਇਲ ਵੇਚਣਾ ਹੈਗਾ ਵੀ ਇਹਦੇ ਨਾਲ ਹਾਰਟ ਅਟੈਕ ਨਹੀਂ ਆਉਂਦਾ ਜੀ, ਇਹਦੇ ਨਾਲ ਡਾਇਬਟੀਜ਼ ਨਹੀਂ ਹੁੰਦੀ, ਆਹ ਦੇਖੋ ਜੀ ਆਰਗੈਨਿਕ ਕਣਕ ਆ ਗਈ ਜੀ, ਆਹ ਕਣਕ ਇਹਦੇ ਨਾਲ ਸਿਹਤ ਦਾ ਸੁਧਾਰ ਹੁੰਦਾ ਜੀ।
ਜੀ।
ਕਣਕ ਉਹ ਕਿਸਾਨਾਂ ਦੀ ਹੋਈ ਹੈਗੀ ਆ, ਪਰ ਉਹ ਮਸ਼ਹੂਰੀ ਕਰਕੇ ਗੱਲ ਜਿਹੜੀ ਹੈਗੀ ਆ ਲੋਕਾਂ ਨੂੰ ਜਚਾ ਰਹੇ ਹੈਗੇ ਆ। ਤੋ ਇਹ ਪ੍ਰਚਾਰ ਦੇ ਯੁੱਗ ਦੇ ਵਿੱਚ ਸੌ ਵਾਰੀ ਝੂਠ ਬੋਲ ਕੇ ਵੀ ਜਿਹੜਾ ਸੱਚ ਹੈਗਾ ਉਹ ਬਣਾਇਆ ਜਾ ਰਿਹਾ ਹੈਗਾ। ਇਹੀ ਸੱਚ ਬਣਾ ਕੇ ਕਾਰਪੋਰੇਟ ਜਿਹੜੀ ਹੈਗੀ ਆ ਸਾਡੀ ਲੁੱਟ ਹੈਗੀ ਆ ਕਰ ਰਿਹਾ ਹੈਗਾ। ਇਹ ਸਾਰੀ ਗੇਮ ਇਹੀ ਹੈ ਜੀ।
ਜੀ ਬਾਈ ਜੀ, ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ।
ਹਾਂ, ਸ਼ੁਕਰੀਆ ਬਾਈ ਜੀ।